ਅਸੀਂ ਸਰ ਕਿੰਦਾ ਅੱਗ ਲੱਗੀ ਹੈ ਜਿਹੜੀ ਆ ਕਣਕ ਜੀ ਇੱਥੇ ਕੰਬਾਈਨ ਚੱਲ ਰਹੀ ਸੀ ਸਰਦਾਰ ਬੂਟਾ ਸਿੰਘ ਅਜੀਤ ਸਿੰਘ ਦੇ ਤੇ ਰੀਪਰ ਵੀ ਚੱਲ ਰਹੇ ਸੀ ਇੱਕੋ ਦਮ ਪਤਾ ਨਹੀਂ ਲੱਗਾ ਕੰਬਾਈਨ ਦੇ ਵਿੱਚੋਂ ਅੱਗ ਨਿਕਲ ਕੇ ਰੀਪਰ ਦੇ ਵਿੱਚੋਂ ਇੱਕੋ ਦਮ ਹੀ ਰੌਲਾ ਪੈ ਗਿਆ ਕਿ ਅੱਗ ਲੱਗੀ ਆ ਮੈਨੂੰ ਬੂਟਾ ਸਿੰਘ ਨੇ ਫੋਨ ਕੀਤਾ ਕਿ ਮੈਂ ਸਾਬਕਾ ਸਰਪੰਚ ਹਸਨ ਤੋਂ ਫੋਨ ਕੀਤਾ ਕਿ ਸਰਪੰਚ ਸਾਹਿਬ ਅੱਗ ਲੱਗੀ ਆ ਮੈਂ ਫਾਇਰ ਬਗੇਟ ਦੇ ਡੀਐਸਪੀ ਭਲਾਤ ਸਿੰਘ ਨੂੰ ਬੇਨਤੀ ਕੀਤੀ ਕਿ ਅੱਗ ਲੱਗੀ ਫਾਇਰ ਬਗੇਟ ਭੇਜੋ ਉਹਨਾਂ ਨੇ ਤੁਰੰਤ ਹੀ 3-4 ਫਾਇਰ ਬਗੇਟਾਂ ਭੇਜੀਆਂ ਪਰ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਤੇ ਤਲਵਾੜੇ ਦੇ ਤੇ ਖਸਣ ਦੀ ਤੇ ਲਾਗੇ ਮਾੜ ਟੋਲ ਦਾ ਕਰੀਬ 200 ਏਕੜ ਕਣਕ ਸੜ ਕੇ ਸੁਆਹ ਹੋ ਗਈ ਆ ਤੇ ਨਾੜ ਵੀ तकरीबन ਸਾਰਾ ਸੜ ਗਿਆ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਜੇ ਕੁਝ ਇਹ ਕਿਸਾਨਾਂ ਪਰਿਵਾਰਾਂ ਦੀ ਮਦਦ ਕੀਤੀ ਜਾਵੇ ਤਾਂ ਉਹਨਾਂ ਦਾ ਬਹੁਤ ਧੰਨਵਾਦ ਹੋਊਗਾ ਕਿਉਂਕਿ ਕਿਸਾਨ 6 ਮਹੀਨੇ ਆਪਣੀ ਫਸਲ ਪੁੱਤਾਂ ਵਾਂਗੂ ਸਾਂਭਦੇ ਆ ਤੇ ਇਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ ਤੇ ਐਦਾਂ ਦਾ ਪ੍ਰਬੰਧ ਕੀਤਾ ਜਾਏ ਜੇ ਜਿਹੜੀ ਫਾਇਰ ਬਿਗੜ ਲਾਗੇ ਸਾਡੇ ਤਲਵਾੜੇ ਮਾੜਣ ਲੱਗੇ ਹੀ ਹੋਵੇ ਫਾਇਰ ਬਗੇਡ ਆਉਣ ਨੂੰ ਵੀ ਕੁਝ ਟਾਈਮ ਲੱਗ ਜਾਂਦਾ ਤੇ ਉਹਦਾ ਉਹਦਾ ਇਹਨਾਂ ਕਰਮਚਾਰੀਆਂ ਨੇ ਬਹੁਤ ਮਦਦ ਕੀਤੀ ਆ ਫਾਇਰ ਬਗੇਡ ਜਦੋਂ ਆਏ ਆ ਪੰਜ ਛੇ ਕਰਤਾਰਪੁਰ ਭਲੱਤ ਕਪੂਥਰੇ ਤੋਂ ਆਏ ਇਹਨਾਂ ਨੇ ਅੱਗ ਬੁਝਾਉਣ ਦਾ ਸਫ਼ਰ ਰਿਹਾ ਪਰ ਫੇ ਵੀ 200 ਏਕੜ ਕਣਕ ਥਰ ਕੇ ਸਵਾਹ ਹੋ ਗਈ ਕਿੰਨਾ ਖਮਾ ਲੋ ਹੋ ਗਿਆ ਅਗ ਲੱਗਣੀ ਤੇ ਹੁਣ ਕੀ ਸਥਿਤੀ ਹੈ ਜੀ ਹੁਣ ਸਥਿਤੀ ਤੇ ਜਿਹੜੇ ਤਲਵਾੜੇ ਵਾਸੀਆਂ ਨੇ ਤੇ ਸਾਡੇ ਖਸਨ ਤੋਂ ਤੇ ਮਾਰਾ ਟਾਉਂ ਤੋਂ ਹੋਰ ਜੂਥ ਨੇ ਅੱਗ ਬੁਝਾ ਦਿੱਤੀ ਹੈ ਤਕਰੀਬਨ ਤੇ ਜੇ ਨਾ ਇਹ ਆਉਂਦੇ ਤੇ ਸਾਹਬ ਦਾ ਸਰਪੰਚ ਗਰਮੇਤ ਸਿੰਘ ਜੀ ਵੀ ਆਏ ਹੋਰ ਵੀ ਸੱਜਣ ਆਏ ਮੋਦਵਾਰ ਇਹਨਾਂ ਨੇ ਅੱਗ ਬੁਝਾਉਣ ਤੇ ਸਾਰੇ ਨੇ ਬੜਾ ਸਾਥ ਦਿੱਤਾ ਵਾ ਤੇ ਮੈਂ ਇਹਨਾਂ ਨੂੰ ਧੰਨਵਾਦ ਕਰੂੰਗਾ ਨਹੀਂ ਤੇ ਇਹ ਮੈਨੂੰ ਲੱਗਦਾ तकरीबन ਹਜੇ 40% ਕੰਨਕ ਖੜੀ ਆ ਹਾਂਜੀ ਤੇ ਇਹਨਾਂ ਸਾਰਿਆਂ ਨੇ ਆਪਣੇ ਆਪਣੇ ਸਟਰੈਕਟਰਾਂ ਦੇ ਨਾਲ ਨੌਜਵਾਨਾਂ ਨੇ ਰੁੱਖਾਂ ਦੇ ਟਾਹਣੇ ਤੋੜ ਕੇ ਅੱਗ ਬੁਝਾਈ ਆ ਕਿੱਦਾਂ ਪਤਾ ਲੱਗਾ ਤੁਹਾਨੂੰ ਅੱਗ ਲੱਗੀ ਸਾਨੂੰ ਭਾਜੀ ਆਪਣੇ ਐਸਐਫਓ ਸਾਹਿਬ ਸਾਡੇ ਸਾਹਬਾਦਰ ਉਹਨਾਂ ਨੇ ਕਾਲ ਕੀਤੀ ਸਾਡੇ ਆਫਿਸ ਹੈਡਕੁਆਟਰ ਤੋਂ ਕੋਲ ਆਈ ਕਿ ਨਡਾਲਾ ਰੋਡ ਦੇ ਉੱਤੇ ਆ ਖਸਣਾ ਪਿੰਡ ਅੱਗ ਲੱਗੀ ਹੈ ਜੀ ਅਸੀਂ ਤੁਰੰਤ ਉਥੋਂ ਦਫਤਰੋਂ ਫੌਰਨ ਹੋਏ ਰਵਾਨਾ ਹੋਏ ਆਉਂਦੇ ਹਾਂ ਨੂੰ ਕਾਫੀ ਕੰਟਰੋਲ ਕੀਤਾ ਜੀ ਸਾਧੀਆਂ ਪੁਲ ਹੱਥ ਤੋਂ ਵੀ ਦੋ ਗੱਡੀਆਂ ਮੌਕੇ ਤੇ ਮੌਜੂਦ ਹੀ ਆ ਜੀ ਸਾਨੂੰ ਘਟੋ ਘਟ ਨਹੀਂ ਤੇ 20 ਤੋਂ 25 ਮਿੰਟ 25 ਮਿੰਟ ਹੋ ਗਏ ਆ ਜੀ ਅੱਗ ਦੇ ਨਾਲ ਜੂਝਦੇ ਹੋਇਆ ਅੱਗ ਹਵਾ ਦੇ ਕਾਰਨ ਕਾਬੂ ਫੇਰ ਵੀ ਮਾਰ ਨਹੀਂ ਦੀ ਅਸੀਂ ਕਿਰਪਾ ਕੀ ਕਾਬੂ ਹੋ ਗਈ ਆ ਤੇ ਆਪਣੀਆਂ ਤਿੰਨ ਗੱਡੀਆਂ ਜਿਹੜੀਆਂ ਕੰਮ ਤੇ ਹਜੇ ਵੀ ਲੱਗੀਆਂ ਹੋਈਆਂ ਸਰ ਹਾਂਜੀ ਕਿੰਨਾ ਖਰਾਬ ਜਿੱਥੇ ਨੁਕਸਾਨ ਹੋ ਗਿਆ ਨੁਕਸਾਨ ਘੱਟੋ ਘੱਟ 12 10 12 ਕਿੱਲੇ ਦਾ ਨੁਕਸਾਨ ਹੋ ਚੁੱਕਿਆ ਹੈ ਜੀ ਸਥਿਤੀਆਂ ਕੀ ਤੁਹਾਡਾ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਮੈਂ ਬਤੌਰ ਫਾਇਰਮੈਨ ਕਰ ਰਿਹਾ ਹਾਂ ਜਿੱਕਰਤਾਰਪੁਰ ਸੇਵਾ ਨਿਵਾ ਰਹੇ ਹਾਂ ਹੁਣ ਸਥਿਤੀ ਕੰਟਰੋਲ ਹੈ ਜੀ ਕਾਫੀ ਕੰਟਰੋਲ ਹੈ ਗੱਡੀਆਂ ਆਪਣੀਆਂ ਮੌਕੇ ਤੇ ਪਹੁੰਚ ਗਈਆਂ ਕੁਝ ਪਾਣੀ ਭਰਨ ਲਈ ਜਾ ਰਹੀਆਂ ਨੇ ਟੋਟਲ ਕਿੰਨੀਆਂ ਗੱਡੀਆਂ ਜਿਹੜੀਆਂ ਆਈ ਟੋਟਲ ਗੱਡੀਆਂ ਇੱਥੇ ਆਪਣੀਆਂ ਜੀ ਦੋ ਪਲੱਤ ਦੋ ਇੱਕ ਕਰਤਾਰਪੁਰ ਦੇ ਉੱਤੋਂ ਆ ਹਾਂਜੀ ਇੱਕ ਆਪਣਾ ਛੋਟਾ ਫਾਇਰ ਟੈਂਡਰ ਵੀ ਜੋਧਾ ਉਹ ਵੀ ਪਲੱਤ ਦੋ ਹ ਉਸੇ ਪਤਾ ਸਾਨੂੰ ਲੱਗਾ ਅੱਗੇ ਲੱਗੀ ਹੈ ਖਸਨ ਰਕਪੇ ਦੇ ਵਿੱਚ ਉੱਥੋਂ ਮੈਂ ਆਇਆ ਵਾਂ ਮੋਟੋਰਾ ਕਰ ਤੋਂ ਫਿਰ ਟਰੈਕਟਰ ਲੈ ਕੇ ਆ ਕੇ ਸਾਰੀ ਚਾਰ ਫੇਰੇ ਨਾਲ ਮਸ਼ੀਨਾਂ ਵਾਲੇ ਹਨ ਗੱਡੀਆਂ ਵਾਲੇ ਉਹਨਾਂ ਪਾਣੀ ਪਾਇਆ ਕੋਈ ਟਰੈਕਟਰ ਵਾਲੇ ਆ ਕੇ ਵੀਰ ਸਾਰੇ ਘਟੋ ਘਟੋ 20 25 ਟਰੈਕਟਰ ਹਨ ਸਾਰਿਆਂ ਨੇ ਆਣ ਕੇ ਹਿੰਮਤ ਮਾਰ ਕੇ ਤੇ ਬੁਝਾਈ ਚਲੋ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਕਿੱਲਿਆਂ ਦੇ ਕਿੱਲੇ ਸੜ ਗਈ ਹੈ ਕਣਕ ਵੀ ਤੇ ਨਾੜ ਵੀ ਜੀਵਿੰਦਾਰ ਦਾ ਨੁਕਸਾਨ ਬਹੁਤ ਹੋਇਆ ਇਹਦੇ ਵਾਸਤੇ ਗਵਰਨਮੈਂਟ ਨੂੰ ਚਾਹੀਦਾ ਕੋਈ ਕੋਈ ਇਹਦੀ ਪ੍ਰਹਾਇ ਕਰਨ ਵਾਈ ਬ੍ਰੀਗਰ ਖਲਸਾ ਵਾਈ ਬ੍ਰੀਗਰ ਮੇਰਾ ਨਾਮ ਬੂਟਾ ਸਿੰਘ ਹੈ ਐ ਪੜੀ ਦਾ ਮਾਲਕ ਮੈਂ ਆ ਦਾ ਕਿਲੇ ਕੌਣ ਕਾ ਸੜੀ ਆ 6 ਕਿਲੇ ਨੌਰ ਸੜੇ ਦਾ ਤੁਹਾਨੂੰ ਕਿਦਾਂ ਪਤਾ ਲੱਗਾ ਕਿ ਅੱਗ ਆ ਤੁਹਾਨੂੰ ਇਹਦਾ ਪਤਾ ਲੱਗਾ ਜਦੋਂ ਅਗਮ ਮੱਚ ਪਈ ਐ ਤੁਸੀਂ ਕਿੱਥੇ ਹੋ ਉਦੋਂ ਆਹੀ ਇੱਥੇ ਟਰਾਲੀ ਪਾਉਣ ਦਾ ਸੀ ਕੀ ਕਾਰਨ ਜਿਹੜਾ ਅੱਗ ਜਦਾਂ ਲੱਗੀ ਐ ਅੱਗ ਦਾ ਕਾਰਨ ਦਾ ਕੋਈ ਪੱਕਾ ਪਰਾਂ ਲੱਗਿਆ ਤਵਾ ਦੋ ਨੁਕਸਾਨ ਹੋਇਆ ਕੀ ਮੰਗ ਕਰਦੇ ਸਕੇ ਅਹੀ ਇਹੋ ਹੀ ਕਰਦਾ ਹਨ ਮਾਰ ਜਾਂ ਮਰਨਾ ਚਾਹੀਦਾ